ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਚੱਲੇ ਆਪਾਂ ਆਪਣੇ ਰੂਟੀਨ ਵਾਲੇ ਕੰਮ ਤੇ। ਮੌਸਮ ਸਾਫ਼, ਕਲੀਅਰ। ਚੱਲੇ ਬਾਹਰਲੇ ਵਿਹੜੇ ਨੂੰ, ਕਰੀਏ ਆਪਣਾ ਕਾਰ ਸ਼ੁਰੂ। ਹਮ। ਹਮ। ਮੌਸਮ ਸਾਫ਼ ਹੈ ਬਿਲਕੁਲ, ਰੋਡ ਵੀ ਸੁੰਨ ਸਰਾਏ। ਕੱਲ ਤੜਕੇ ਹੀ ਕੋਈ ਕੋਈ ਲੰਬੜਦਾਰ ਮੱਥੇ ਲੱਗਿਆ। ਮੋਗੇ ਉੱਤੇ ਖੋਲ। ਲਓ ਜੀ, ਫਿਰ ਨੇ ਉਹ ਦਾਣਾ ਬਹੁਤ ਖੰਡਾਇਆ ਪਿਆ ਇਹਨਾਂ ਨੇ, ਇਹੀ ਖਾਓ ਪਹਿਲਾਂ, ਨਵਾਂ ਫੇਰ ਲੈ ਕੇ ਆਉਂਗਾ। ਕਿੰਨਾ ਦਾਣਾ ਖੰਡਾਇਆ, ਦਾਣਾ ਤਾਂ ਉਧਰ ਰਲਾਇਆ ਪਿਆ, ਚੱਕ ਹੀ ਲਿਆਉਣਾ, ਪਰ ਆਹ ਖੰਡਾਇਆ ਬਹੁਤ ਪਿਆ। ਚਲ ਆਜੋ ਆਜੋ ਆਜੋ, ਆਓ ਆਓ ਆਓ, ਬਾਹਰ ਆਜੋ। ਸਵੇਰੇ ਪਤਾ ਨਹੀਂ ਕੀ ਹੁੰਦਾ, ਇਹ ਤੋਂ ਡਰਦੀਆਂ ਨੇ ਕੀ ਕਹਿੰਦਾ, ਬਹੁਤ ਔਖੀਆਂ ਬਾਹਰ ਆਉਂਦੀਆਂ ਨੇ। ਲਓ ਜੀ, ਸਵੇਰ ਦਾ ਟਾਈਮ ਹੈ, ਮੋਟਰ ਤੇ ਪਹੁੰਚੇ। ਬਾੜੀ ਸਾਰੀ ਪਾਣੀ ਲਾਉਣ ਵਾਲੀ ਪਈ ਸੀ, ਪਾਣੀ ਲੱਗਿਆ ਲਾਉਣ ਬਾੜੀ ਨੂੰ। ਸਾਰਾ ਲਸਣ ਪਿਆਜ਼ ਭਰਨੇ ਵਾਲੇ ਸੀਗੇ, ਲੱਗਿਆ ਮੋਟਰ ਚਲਾ ਕੇ ਭਰਨੇ ਨੂੰ। ਮੈਂ ਭਰਤੇ ਦੋ ਕਿਆਰੀਆਂ, ਭਰਨੇ ਬਹੁਤ ਹਿਸਾਬ ਨਾਲ ਪੈਂਦੇ ਨੇ ਇਹ, ਉਹਦੇ ਕਰਕੇ ਫਿਰ ਹੌਲੀ ਹੌਲੀ ਸਾਰੇ ਨੰਬਰ ਬਾਰ ਭਰਨਾ ਪੈਂਦੇ ਨੇ। ਉਹ ਵੀ ਬੇਲਾਂ ਲਾਈਆਂ ਹੋਈਆਂ ਨੇ, ਪਤਾ ਨਹੀਂ ਕਾਹਦੀਆਂ ਕਾਹਦੀਆਂ ਨੇ, ਹੁਣ ਜੰਮੀ ਜਾਂਦੀ ਪਤਾ ਲੱਗੂ ਲੱਗਿਆਂ ਦੇ ਵੀ ਕਿਹਨੂੰ ਕੀ ਲੱਗਦਾ। ਚਰਿੰਡੇ, ਘਈਆ, ਚੱਪਣ ਸਭ ਠੋਕ ਤੇ, ਟਮਾਟਰ, ਭਿੰਡੀਆਂ, ਦੇਖੋ ਕਿੱਥੇ ਕਿੱਥੇ ਕੀ ਲੱਗਦਾ। ਬੀਜਿਆ ਬਹੁਤ ਕੁਛ ਆ, ਹੁਣ ਦੇਖਦੇ ਆ ਵੀ ਕਾਮਯਾਬ ਕੀ ਕੀ ਹੁੰਦਾ। ਪੱਤਾ ਬਹੁਤ ਝੜਦਾ ਇੱਕ ਤਾਂ ਅਮਰੂਦ ਦਾ। ਚਲੋ ਮਿਲਦੇ ਹਾਂ ਭਰ ਕੇ ਹੁਣ ਇਹਨਾਂ ਨੂੰ। ਆ ਵਧੀਆ ਯਾਰ ਪੈ ਜਾਓ, ਪਤਾ ਨਹੀਂ ਉੱਥੋਂ ਕੀ ਹੋ ਗਿਆ, ਇੱਥੋਂ ਕਿਆਰੀ ਨੂੰ ਪੀਲੀ ਕਾਹਤੇ ਹੋ ਗਈ ਯਾਰ। ਇੱਥੋਂ ਆ ਪਿਆਜ਼ ਪੀਲੇ ਹੋਏ ਖੜੇ ਨੇ, ਥੋੜੀ ਜਗ੍ਹਾ ਇੰਨੀ ਕੁ, ਬਾਕੀ ਸਾਰੇ ਵਧੀਆ ਖੜੇ ਨੇ, ਇਹ ਸਮਝ ਨਹੀਂ ਲੱਗ ਰਹੀ। ਇਹ ਮੋਟੇ ਵੀ ਘੱਟ ਹੋਏ ਹੋਏ ਨੇ, ਊਂ ਵੀ ਪੀਲੇ ਪਏ ਨੇ ਰੰਗ ਤੋਂ ਵੀ।
ਸਮਝ ਤੋਂ ਬਾਹਰ ਆ, ਕੀ ਚੱਕਰ ਆ ਇਹ। ਇੱਧਰ ਵਧੀਆ ਪਏ ਨੇ। ਚਲੋ ਪਾਣੀ ਲਾ ਕੇ ਕੱਲ ਨੂੰ ਸਵਾਹ ਪਾਉਣਾ ਇਹਨਾਂ 'ਚ, ਫਿਰ ਦੇਖਦੇ ਹਾਂ। ਲਓ ਜੀ, ਸਾਰੀ ਬਾੜੀ ਨੂੰ ਲਾਤਾ ਪਾਣੀ। ਸਾਰੀ ਬਾੜੀ ਹੁਣ ਪਈ ਸੀ ਉਧਰੀ ਜੀ, ਪਾਣੀ ਮੰਗਦੇ ਸੀ। ਸਾਰੇ ਭਰਤੇ, ਲਸਣ ਪਿਆਜ਼ ਸਾਰਾ ਕੁਝ ਭਰਤਾ। ਹੁਣ ਤਾਂ ਦੋ ਦਿਨ ਛੱਡ ਕੇ ਪਾਣੀ ਲੱਗਿਆ ਕਰੂਗਾ, ਕਿਉਂਕਿ ਲਸਣ ਦਾ ਹੁਣ ਟਾਈਮ ਆ ਮੋਟੇ ਹੋਣ ਦਾ। ਤਾਂ ਨਿਸਰਨ ਲੱਗ ਗਿਆ, ਉੱਤੋਂ ਡੋਡੀ ਜੀ ਕੱਢਣ ਲੱਗ ਗਿਆ। ਹੁਣ ਇਹਨੂੰ ਦੋ ਦਿਨ ਛੱਡ ਕੇ ਪਾਣੀ ਲੱਗਿਆ ਕਰੂ ਪੱਕਾ। ਇੱਧਰ ਇਹਨਾਂ ਨੂੰ ਵੀ ਲਾਤਾ ਪਾਣੀ। ਜਿੱਥੇ ਇੱਥੇ ਬੇਲਾਂ ਲਾਈਆਂ ਹੋਈਆਂ ਨੇ ਕਰਮੇ ਵਿੱਚ ਸਾਰਿਆਂ ਨੂੰ ਲਾਤਾ। ਹੁਣ ਦੇਖੋ ਚੱਲੀਏ, ਹੁਣ ਅੱਜ ਜਾਣਾ ਖੰਨੇ, ਤੇਲ ਕਢਾ ਕੇ ਲਿਆਉਣਾ ਘਾਣੀ। ਉਹ ਵੀ ਲਾ ਦਈਏ ਜਿੰਦਾ ਖੁੱਡੇ ਨੂੰ। ਲਓ ਜੀ, ਖੰਨੇ ਪਹੁੰਚ ਗਏ। ਅੱਜ ਕਢਾਉਣਾ ਆ ਸਰੋਂ ਦਾ ਤੇਲ। ਚੱਲਦੇ ਆਂ, ਦੇਖਦੇ ਆਂ ਪਿੰਡ ਵਾਲਿਆਂ ਨਾਲੋਂ ਕਿੰਨਾ ਕੁ ਫਰਕ ਪਾਉਂਦੇ ਨੇ। ਪਿਛਲੀ ਵਾਰ ਇੰਨੀ ਉਹ ਸਰੋਂ ਦੀ ਘਾਣੀ ਪਿੰਡ ਕਢਾਈ ਸੀ। ਅੱਜ ਦੇਖਦੇ ਆਂ ਖੰਨੇ। ਮੇਰਾ ਸਾਡਾ ਇੱਕ ਬੰਦਾ, ਉਹਨੇ ਦੱਸਿਆ ਸੀ ਵੀ ਖੰਨੇ ਫਰਕ ਪੈਂਦਾ, ਤੇਲ ਵਧੀਆ ਕੱਢਦੇ ਨੇ। ਬਾਕੀ ਦੇਖਦੇ ਆਂ ਅੱਜ। ਗੋਪਾ ਗੋਪਾ ਦੱਸਦਾ ਸੀ ਵੀ ਖੰਨੇ ਕਢਾ ਕੇ ਲਿਆਉਂਦੇ ਨੇ ਅਸੀਂ ਤੇਲ, ਵਧੀਆ ਕੱਢਦੇ ਨੇ। ਆ ਵੀ ਬੰਦਾ ਸਰੋਂ ਹੀ ਲੱਦੀ ਫਿਰਦਾ।
ਇਹ ਵੀ ਉੱਤੇ ਹੀ ਜਾਊ।
ਹੂੰ
ਕਹਾਣੀਆਂ ਦਾ ਬਹੁਤ ਜ਼ੋਰ ਉਹ ਵੇਲੇ ਕਰਕੇ
ਹੂੰ ਹੂੰ ਹੂੰ।
ਆ ਤੇ ਕਢਾ ਲਓ ਬਾਈ। ਇਹ ਹੁਣ ਲਾਈਟਾਂ ਜਿਹੀਆਂ ਕੀ ਹੋ ਗਿਆ ਇਹਨਾਂ ਨੂੰ?
ਲਓ ਵੀ ਕੱਢਦੇ ਆ ਘਾਣੀ ਸਰੋਂ ਦੀ। ਆਉਂਦਾ ਸਪੈਲਰ, ਬਹੁਤ ਵੱਡਾ ਸਪੈਲਰ ਆ। ਲਓ ਜੀ, ਖੇਡਾਂ ਦੇਖਣ ਆ ਗਏ ਬਲਦਾਂ ਦੀਆਂ। ਆਪਣੇ ਨੇੜੇ ਪਿੰਡ ਸੀਗੀਆਂ, ਬਹੁਤ ਵਧੀਆ ਭਰੀ ਹੋਈ ਖੇਡ ਦੇਖਣ ਆ ਗਏ। ਦਿਖਾਉਂਦੇ ਆ ਹੁਣ ਤੁਹਾਨੂੰ ਵਿੱਚ ਬਲਦ ਭੱਜਦੇ। ਸੋਹਣਾ ਇਕੱਠ ਵੱਠ ਹੋਇਆ ਹੋਇਆ। ਕਾਫੀ ਟਾਈਮਾਂ ਬਾਅਦ, ਡੈਡੂ ਤੋਂ ਬਾਅਦ ਅੱਜ ਦੇਖਣ ਆਇਆ।
ਬਹੁਤ ਚੰਗੇ ਬੱਚੇ ਨੇ, ਬਹੁਤ ਨੇ, ਦਿਖਾਉਣੇ ਆ ਤੁਹਾਨੂੰ।
ਟਾਈਮ ਵੇਸਟ ਵਾਲਾ ਕੀਤਾ ਉਹ ਐਮਪੀ ਲਈ।
ਇੱਥੇ ਕਿਉਂ ਆਇਆ? ਉਰੇ ਨਹੀਂ ਆ ਸਕਦਾ।
ਐਮਪੀ ਬੱਚਾ ਲਈ ਆਉਣਾ ਉਹਦੇ ਮਗਰ।
ਇੱਥੇ ਖੜ ਕੇ, ਇੱਥੇ ਇੱਥੇ ਖੜ ਕੇ ਦਿਖੂਗਾ।
ਨਾ ਨਾ, ਦੇਖੂਗਾ ਬਣ ਜਾਣੀ ਆ।
ਐਮਪੀ ਵਾਲਾ
ਲੋ ਵੀ ਸਾਡੇ ਜਵਾਨਾਂ ਦਾ ਐਮਪੀ ਉਹਨਾਂ ਦਾ ਵੀਪੁਰੀਆਂ ਦਾ
ਫੁੜ ਤੇ ਜਾਂਦਾ ਜੱਸਣਾ ਵੜ ਦੇਣਗੇ।
ਨਾਲ ਨੰਨੂ ਆਉਂਦਾ ਸਾਡੇ ਵਾਲਾ। ਆ ਗਏ ਵੀ ਸਾਡੇ ਵਾਲੇ।
ਇਹ ਗਰਮੀ ਗਰਮੀ।
ਲਓ ਜੀ, ਜੁੜਨ ਲੱਗੇ ਨੇ ਬੱਚੇ।
ਜੱਸੂ ਨੇ ਵੇਖ ਜਗ੍ਹਾ ਕਿੰਨੀ ਘੈਂਟ ਮਿਲੀ ਵੀ ਜਦ ਨੂੰ ਇੱਧਰ ਨੂੰ ਆ ਗਿਆ, ਮੈਂ ਉੱਤੇ ਬੈਠ ਗਈ। ਉਹ ਗੜ ਗਿਆ ਜਾ ਕੇ।
ਕੌਣ?
ਜੱਸੂ ਪਛਾਣ ਲਿਆ।
ਉਹ ਦੇਖ ਲਓ।
ਉਹ ਦੇਖਣਾ।
ਉਹਦਾ ਬੜਾ ਪਤਲਾ ਤੇ ਜਾ ਕੇ ਦੇਖੀ ਤੇ ਰੌਲਾ ਰੌਲਾ ਲੱਗੀ ਠੀਕ ਮਰੀ ਨਾ ਕੱਲਾ ਜ਼ੋਰ ਨਾਲ ਲੈ ਜੂ।
ਵੱਡਾ ਫੋਨ ਬਣਾ ਲਈ ਇਹ ਤੇ ਵੀ ਮੈਂ ਵੀ ਨਾਲ ਲੈ
ਐ ਨਾ ਫਰਕ ਆ, ਭੱਜਣ ਨੂੰ ਰਾਹ ਨਹੀਂ ਮਿਲਣਾ ਹੁੰਦਾ ਬਾਅਦ ਚੋਂ।
ਮੈਂ ਕਿਹਾ ਇੱਕ ਨਹੀਂ ਮਿਲਣਾ।
ਮਗਰ ਵਾਲਿਆਂ ਦਾ ਵੱਧ ਜ਼ੋਰ ਲੱਗਦਾ ਬਈ।
ਐਮਪੀ ਵਾਲਾ ਆ ਗਿਆ।
ਲਓ ਜੀ, ਜੁੜਦਾ ਹੁਣ ਐਮਪੀ ਵਾਲਾ ਵੀਪੁਰੀਏ, ਸਾਡੇ ਕਰਮਜੋਤ ਦੇ ਆੜੀ ਵਾਲਾ।
ਵਿੱਕੀ ਨਾਲ ਜੁੜ ਰਿਹਾ ਸ਼ੋਰਾ।
ਆ ਜਾਓ ਸੁਣੀਏ। ਤੇਈ ਪਝੱਤਰ ਲੱਗ ਗਿਆ ਬਈ, ਤੇਈ ਪਝੱਤਰ।
ਇਹ ਕਿੱਥੇ ਉਹਦਾ ਪੁਤਲਾ ਦਾ ਪੁਤਲਾ ਦਬ ਗਿਆ ਉਹਦਾ, ਦਬ ਗਿਆ ਉਹਦਾ। ਇਹ ਕਰੂਗਾ ਭਾਈ ਚੌਵੀ ਤੋਂ ਬਾਹਰ ਕਰਦਾ।
ਹੁਣ ਜੁੜਨਾ ਜੱਸੂ ਵਾਲੇ ਦਾ।
ਉਹਦਾ ਕਰ ਉਹ ਖੜ ਗਿਆ, ਹੋ ਗਿਆ ਭਾਈ ਔਲਾ ਹੋਇਆ।
ਬੱਚਾ ਬਹੁਤ ਵਧੀਆ। ਨਹੀਂ, ਉਹ ਤਾਂ ਚੰਗਾ ਹੀ ਜਾਂਦਾ ਹੀ ਅੰਦਰਲਾ ਤਾਂ। ਇਹ ਵੀ ਹੋ ਜਾਊ ਤਾਂ ਚੌਵੀ ਚੌਵੀ ਚ ਨਾ ਕਰ ਗਏ ਕੰਮ। ਵਾਹ ਜੀ ਵਾਹ।
ਪਹਿਲਾ ਕਰ ਗਿਆ।
ਬਾਈ ਇੱਕੀ ਰੈਲੀ।
ਅੰਦਰ ਲੈ ਇਹ ਚ
ਉਹਦਾ ਨਾਲੇ ਮੋਟਾ ਕੰਨ ਦਾ।
ਕਾਲਾ ਲੰਬੀ
ਬੱਚੇ ਆ ਵੀ ਚੰਗੇ ਜਾਣ।
ਇਹ ਇੱਕ ਮਾਲਕਪੁਰੀ ਆ ਜਿਹੜਾ ਪਹਿਲਾਂ ਬਣਾਉਂਦਾ ਸੀ ਜੀ ਆ ਰੇਸ਼ਨਪੁਰ ਵਾਲਾ ਬੌਲਦ।
ਹਾਂ ਜੀ,
ਉਹ ਉਹ ਜਦ ਤੋਂ ਰੱਖੋ ਆਈ
ਬੜਿਆ ਚੋਗੇ।
ਉਹ ਬੜਿਆਂ ਚ ਹੋ ਗਿਆ ਜੀ।
ਬੜੇ ਬਹੁਤ ਬਦਲੀ ਜਾਂਦੇ ਨੇ ਜਦ ਤੋਂ ਨਾ।
ਉਹ ਬੜਿਆਂ ਚ ਨਹੀਂ ਉਹਨੇ ਕਰਿਆ।
ਉਹ ਉਹ ਕਾਲੇ ਕੰਨਾਂ ਵਾਲੇ ਕਰਿਆ ਹੀ ਨਹੀਂ ਕੁਛ।
ਹੂੰ ਨਹੀਂ, ਕੋ ਬਦਲੂ ਜਿਹਾ ਨਹੀਂ ਸੀ ਜੀ।
ਉਹ ਡੈਰੀ ਉਹਨਾਂ ਦਾ
ਉਹ ਤਾਂ ਬੈਲੀ ਹੋ ਗਿਆ, ਬੈਲੀ ਕਹਿੰਦੇ ਨੇ ਉਹਨੂੰ ਤਾਂ ਬੇਕਾਰ ਆ।
ਅੱਛਾ,
ਲਾਣੇ ਜੋ ਜੀ।
ਇਹ ਇਹਦਾ ਖਾ ਕੇ ਜਾਂਦਾ ਬੰਦੇ ਆ। ਇਹਨੇ ਜੀ ਨਾ ਜਵਾਨੀ ਜਵਾਨੀ ਹੋ ਗਏ, ਜਵਾਨੀ ਵੀ ਨਹੀਂ
ਉਹਦੇ ਵਾਲੀ ਹੈ।
ਨਾ
ਆ ਉਹਦਾ ਹੁਣ ਜੁੜੂ।
ਪੁਤਲਾ ਕੋਈ ਵਧੀਆ ਉਹ ਫੰਦੀ ਆ ਇਹ ਅੰਦਰ ਜਿਹੜਾ ਪਰਲੇ ਪਾਸੇ ਲਾਊ ਬੱਚਿਆਂ ਨੇ, ਉਹਨਾਂ ਨੇ ਜਿੱਤਣਾ ਜਿਵੇਂ ਉਹਨੇ ਲਾਇਆ
ਅੰਦਰ ਵਾਲਾ ਤਾਂ ਜਾਂਦਾ ਅੰਦਰ, ਉਹਦਾ ਲੱਗਿਆ ਹੀ ਨਹੀਂ ਹਜੇ ਤੱਕ, ਹੱਥ ਨਹੀਂ ਲੱਗਿਆ।
ਆ ਗਿਆ
ਆ ਜੱਸੂ ਵਾਲਾ ਆ ਕਾਲਾ ਜਿਹਾ।
ਉਰਲਾ ਉਰਲਾ ਸਾਰਾ ਆ ਪੀਲੇ ਪੱਤੇ ਵਾਲਾ।
ਅੱਛਾ,
ਨਾਲ ਤਾਂ ਰਲਾ ਦੇ।
ਨਾ
ਉੱਲ ਕਾਲਾ ਲੋਟ ਇਹਦਾ, ਉਹ ਤਾਂ ਸਾਲਾ ਰੰਗੀ ਉਹ ਮਾਰ ਗਿਆ
ਕਾਲਾ ਚੰਗਾ, ਉਹ ਤਾਂ ਤਾਂ ਵਿਚਾਰਾ
ਮੋਟੇ ਨੇ ਪਹਿਲੀ ਦਾ ਖੇਡ ਆ।
ਨਹੀਂ ਯਾਰ, ਉਸ ਅੱਜ ਤਾਂ ਸਾਰੇ ਹੀ ਛੋਟੇ ਨੇ।
ਯਾਰ। ਹੁਣ ਜਿਹੜੇ ਬੜੇ ਸੀ ਉਹ ਦੁੱਗੇ ਹੋ ਗਏ।
ਹਾਂ ਜੀ ਹਾਂ।
ਚੱਲ ਭਾਈ ਤੂੰ ਵੀ ਰੋਪੜ, ਭਾਈ ਤੂੰ ਵੀ ਰੋਪੜ ਹੋ ਗਿਆ ਰੋਪੜ ਵਾਲੀ।
ਹੂੰ
ਹਾਂ ਨਾ ਗੋਲੇ ਨੂੰ ਅਸੀਂ ਪਰਸੋਂ
ਲਓ ਜੀ, ਥੋੜਾ ਦੂਰੋਂ ਵੀਡੀਓ ਬਣਾਈਏ ਖੇਡ ਦੀ। ਬਹੁਤ ਇਕੱਠ ਆ, ਬਹੁਤ ਇਕੱਠ ਆ ਵੀ।
ਉਰੇ ਖੜ ਕੇ ਕਰਦਾ ਇਹ ਆਉਂਦੇ ਨੀ।
ਦੇਖੋ ਪੂਰੀ ਸੰਧੀ ਭਰੀ ਪਿਆ, ਗੱਡੀ ਉਹ ਗੱਡੀ ਖੜੀ ਆ। ਕਿਧਰੇ ਦੁਆਬਾ, ਕਿਧਰੇ ਸੰਗਰੂਰ, ਮਾਨਸਾ, ਘਰਾਚੋਂ, ਇੱਧਰ ਚੰਡੀਗੜ੍ਹ, ਮੋਹਾਲੀ, ਹਰਿਆਣਾ। ਮੈਂ ਕਹਿੰਦਾ ਉਹਨਾਂ ਵਾਲਾ ਜੁੜਨ ਲੱਗਿਆ।
ਓਏ ਆਇਓ ਨੀਨੂ ਹੁਣ
ਹੂੰ
ਤੇ ਆ ਗਈ ਬੜੀਏ।
ਚੱਲ ਐਮਪੀ ਵਾਲਿਆ ਹੋ ਤੇ ਆਪਣੇ ਵਾਲਾ ਮਗਰ ਆਉਂਦਾ ਭੱਜਿਆ।
ਉਹਦਾ ਭੈਣ ਦਾ ਯਾਰ
ਲਾ ਕਿੱਥੇ ਆ ਭੈਣ, ਜਦੋਂ ਦਾ ਬਹੁਤ ਬੋਲ ਦਿੱਤਾ ਚੰਗਾ ਜਾਂਦਾ।
ਪਰਲਾ ਦੇਖ ਲੈ ਕਿਵੇਂ ਜਾਂਦਾ ਉਹ
ਅੰਮੇ ਲੱਗ ਗਿਆ ਭੈਣ ਦਾ ਯਾਰ।
ਉਰਲਿਆ ਦਬ ਗਿਆ। ਚੱਕ ਚੌਵੀ ਪੱਚੀ
ਛੱਬੀ ਬਸ ਆ ਜਾਂਦੇ ਸਾਡੇ ਵਾਲੇ, ਸਾਲਿਆਂ ਦਾ ਭੱਜਿਆ ਨਹੀਂ, ਵਾਸਤਾ ਨਹੀਂ।
ਆਹੋ ਫਿਰ ਉਹ ਜੋਤ ਬੋਲ ਬਣਾ ਲਿਆ ਉਹਦਾ ਉੱਪਰਲਾ ਤੇ ਇਹਨਾਂ ਦਾ ਕਿ ਉਰਲਾ?
ਉਰਲਾ ਦੀ ਉਰਲਾ।
ਅੰਦਰ ਸੀ ਜਿਹੜਾ ਭੱਜਿਆ ਨਹੀਂ।
ਮੂਰੇ ਨਹੀਂ ਆਉਂਦਾ। ਆ ਗਈ ਬਈ।
ਆ ਦੇ ਬੱਚੇ ਦੋਏ ਛੋਟੇ ਛੋਟੇ ਨੇ ਨਾਲੇ।
ਅੰਦਰ ਲਿਆਉਂਦੇ ਤੇ ਸੂ ਫਿਰਦਾ ਸਾਲਾ। ਹੋ ਗਿਆ ਹੋ ਗਿਆ, ਵੱਧ ਗਿਆ ਵੱਧ ਗਿਆ ਵੱਧ ਗਿਆ।
ਵਿਆਹ ਬਹੁਤ ਚੰਗੇ ਗਏ ਨੇ।
ਲੈ ਗਿਆ ਕਿੱਥੇ ਬਾਈ ਇਹਨਾਂ ਦਾ ਰੇਟ ਇਹੀ ਆ।
ਹੂੰ ਲਓ ਜੀ, ਚੱਲ ਪਏ ਖੇਡ ਦੇਖ ਕੇ। ਪਹਿਲਾਂ ਹੋਰ ਰਾਹ ਸੀ, ਹੁਣ ਹੋਰ ਰਾਹ ਜਾਵਾਂਗੇ। ਇਕੱਠ ਦੇਖੋ ਬਾਈ ਜੀ, ਇਕੱਠ ਇਕੱਠ ਦੇਖੋ ਇਕੱਠ। ਗੱਡੀ ਉਹ ਗੱਡੀ ਖੜੀ ਆ, ਕੋਈ ਕਿਤੋਂ ਪਹੁੰਚਿਆ, ਕੋਈ ਕਿਤੋਂ ਪਹੁੰਚਿਆ, ਬਹੁਤ ਦੂਰੋਂ ਦੂਰੋਂ ਦੁਨੀਆ ਆਈ ਹੋਈ ਆ। ਦੇਖੋ ਉਧਰ ਨੂੰ ਪਰੇ ਨੂੰ ਗੱਡੀ ਬਹੁਤ ਖੜੀ ਆ। ਆਹ ਸੜਕ ਤੇ ਪੂਰੀ ਗੱਡੀ ਉਹ ਗੱਡੀ ਖੜੀ ਆ। ਨਾਲੇ ਇਕੱਲੇ ਛੋਟੇ ਬੱਚਿਆਂ ਦਾ ਖੇਡ ਮੇਲਾ। ਲਓ ਜੀ,
ਅਰੇ ਝੁੱਲ ਪਿੱਛੇ
ਸਪੈਸ਼ਲ ਕੈਨੇਡਾ ਅਮਰੀਕਾ ਤੋਂ ਬੰਦੇ ਪਹੁੰਚੇ ਹੋਏ ਨੇ ਬਈ।
ਝੁੱਲ ਦੇ ਮਾਰ ਦੇ ਵਧੀਆ ਤੇ ਉਹ ਦੇਖੀ
ਨਾ ਨਾ ਆਏ ਜਾਣਾ ਤਾਂ ਹਰਿਆਣੇ ਵਾਲਾ ਘੋੜੂ ਆ ਗਿਆ ਸੀ ਅੱਗੇ ਆਪਣੇ।
ਉਹ
ਉਹ ਦੇਖ ਜਮਾਂ ਹੀ ਛੋਟਾ ਜਿਹਾ ਜਾਂਦਾ ਲਈ।
ਵਿਚਾਰੇ ਕਈ ਮੇਰੇ ਵਰਗੇ ਜਿਹੜੇ ਨਹੀਂ ਜਿੱਤੇ, ਜਿਹਨਾਂ ਨੂੰ ਪਤਾ ਵੀ ਤਾਂ ਮਗਰ ਉਹਨਾਂ ਨੇ ਤਾਂ ਚਾੜ ਕੇ ਤੁਰ ਪਏ ਘਰਾਂ ਨੂੰ।
ਆ ਦੇਖ ਲੈ ਕਿੱਡਾ ਕਾ ਨਿਕਾ ਜਿਹਾ।
ਹੂੰ ਆ ਜਮਾਂ ਹੀ ਉਹ ਦੇਖੋ ਤਾਂ ਨਾਲ ਦਾ ਕਿੱਡਾ।
ਮੰਡੀ ਬਛਰੂਆਂ ਦੀ, ਮੰਡੀ ਬਛਰੂਆਂ ਦੀ।
ਨਾ ਕਿੰਨੇ ਸੋਹਣੇ ਲੱਗਦੇ ਨੇ ਖੜੇ ਹੈਂ ਹੈਂ ਐਕਸ਼ਨ ਝੁੱਲੇ ਬੜੇ ਰੰਗ ਬਰੰਗ। ਉਹ ਦੇਖ ਜਮਾਂ ਹੀ ਨਿੱਕੇ ਨਿੱਕੇ ਜਾਂਦੇ ਉਹਦੇ ਆਪਣੇ ਮੂਹਰੇ ਤੁਰੇ।
ਹਮ, ਉਹ
ਨਾ ਹਾਰਨ ਨਹੀਂ ਮਾਰਦਾ ਵੀ ਕਾਹਨੂੰ ਡਰ ਜੂਗਾ ਡੰਗਰ। ਆਹ ਦੇਖ, ਆਹ ਦੇਖ, ਜਮਾਂ ਹੀ ਛੋਟੇ ਛੋਟੇ ਨੇ ਆ, ਜਿਵੇਂ ਚੁੰਗੜ ਜੀ ਫੜ ਲਿਆਂਦੇ ਵਿਚਾਰੇ।
ਇਹ ਅਠਾਈ ਵਾਲੇ ਦੀ ਮੈਂ ਕਹਿੰਦਾ ਜਿੱਤੇ ਤੇ ਆ ਗਏ।
ਹੂੰ ਕਈ ਬੱਚਿਆਂ ਨੂੰ ਮੇਲਾ ਦਿਖਾਉਣ ਨੂੰ ਵੀ ਲੈ ਆਉਂਦੇ ਨੇ।
ਹਮ, ਵੀ ਜਾ ਕੇ ਜੀ ਗੋਲ ਜਾਵੇ ਡੰਗਰ ਦੀ ਜਾ ਕੇ ਬੋਲਣ ਦਾ।
ਹੂੰ ਚਲੋ ਜੀ, ਦੇਖ ਲਈਆਂ ਅੱਜ ਬਲਦਾਂ ਦੀਆਂ ਖੇਡਾਂ। ਲਓ ਜੀ, ਸ਼ਾਮ ਦਾ ਟਾਈਮ, ਖੇਡਾਂ ਦੇਖ ਕੇ ਆ ਗਏ ਪਿੰਡ। ਮੋਟਰ ਤੇ ਆਇਆ ਗੇੜਾ ਮਾਰਨ। ਅੱਜ ਬਾੜੀ ਨੂੰ ਪਾਣੀ ਲਾਇਆ, ਦੇਖੋ ਬਾੜੀ ਕਿਵੇਂ ਟਹਿਕਣ ਲੱਗੀ ਸਾਰੀ। ਉਹ ਕਿੰਨੇ ਸੋਹਣੇ ਐਨ ਹਰੇ ਭਰੇ ਹੋ ਗਏ। ਵੀ ਆਪਾਂ ਆਪਣੀ ਮੋਟਰ ਦੇ ਗੇੜਾ ਮਾਰ ਗਈ, ਨਾਲੇ ਸਾਈਕਲ ਚਲਾ ਲਿਆ। ਆਪਣਾ ਜਿਹੜਾ ਹੁੰਦਾ ਚਾਲੀ ਮਿੰਟ ਚਲਾਉਣਾ ਟਾਸਕ, ਸਾਈਕਲ ਦਾ ਵੀ ਸ਼ੌਂਕ ਚਲਾ ਲਿਆ, ਨਾਲੇ ਗੇੜਾ ਵੱਜ ਗਿਆ, ਨਾਲੇ ਵੀਡੀਓ ਬਣ ਗਈ ਸ਼ਾਮ ਦੀ। ਦੇਖੋ ਸੂਰਜ ਛਿਪਦਾ, ਇੱਕ ਡੇਢ ਮਿੰਟ ਚ ਭੱਜ ਜਾਣਾ ਨੇ। ਬਹੁਤ ਵਾਰ ਦਿਖਾਇਆ ਆਪਾਂ, ਚਲੋ ਹੁਣ ਕਾਹਨੂੰ ਦਿਖਾਉਣਾ, ਬੋਰ ਕਰਨਾ ਤੁਹਾਨੂੰ। ਇਹਦੀਆਂ ਵੀ ਭੂਕਾਂ ਵੱਢਦੀ ਏ। ਇੱਕ ਉਹ ਕੱਲ ਨੂੰ ਦਾ ਹੱਲ ਕਰਨਾ ਜਿਹੜਾ ਪੀਲਾ ਜਿਹਾ, ਉਹ 'ਚ ਪਾਉਣੇ ਆ ਸਮਾਨ। ਵੱਢਦੀ ਏ ਭੂਕਾਂ। ਆਹ ਠੀਕ ਨੇ, ਉਹੀ ਆ ਥੋੜਾ ਜਿਹਾ ਤੋਂ। ਚਲੋ ਓਕੇ ਜੀ, ਬਾਏ ਬਾਏ ਜੀ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ। ਅੱਜ ਦੇਖੋ ਬਲਦਾਂ ਦੀ ਖੇਡ, ਕਰੋ ਫੁੱਲ ਇੰਜੋਏ ਅੱਜ ਦੀ ਵੀਡੀਓ 'ਚ।